ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਮਹੱਲਾ ਪੰਜਵਾਂ। ਸੰਤੋ ਹਰ ਹਰ ਨਾਮ ਧਿਆਈ, ਸੁਖ ਸਾਗਰ ਪ੍ਰਭ ਵਿਸਰਿਓ ਨਾਹੀ, ਮਨ ਚਿੰਦੜਿਆ ਫਲ ਪਾਈ। ਰਹਾਉ। ਸੰਤੋ ਹਰ ਹਰ ਨਾਮ ਧਿਆਈ, ਸੁਖ ਸਾਗਰ ਪ੍ਰਭ ਵਿਸਰੋ ਨਾਹੀ, ਮਨ ਚਿੰਦੜਿਆ ਫਲ ਪਾਈ। ਰਹਾਉ। ਸਤਿਗੁਰ ਪੂਰੇ ਤਾਪ ਗਵਾਇਆ, ਆਪਣੀ ਕਿਰਪਾ ਧਾਰੀ। ਪਾਰ ਬ੍ਰਹਮ ਪ੍ਰਭ ਭਏ ਦਿਆਲਾ, ਦੁਖ ਮਿਟਿਆ ਸਭ ਪਰਵਾਰੀ। ਸਰਬ ਨਿਦਾਨ ਮੰਗਲ ਰਸ ਰੂਪਾ, ਹਰ ਕਾ ਨਾਮ ਆਧਾਰੋ। ਨਾਨਕ ਪਤ ਰਾਖੀ ਪਰਮੇਸ਼ਰ, ਉਦਰਿਆ ਸਭ ਸੰਸਾਰੋ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਕਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀ, ਅੱਜ ਆਪਾਂ ਗੌੜੀ ਰਾਗ ਦੇ ਵਿੱਚ ਮਹੱਲਾ ਪੰਜਵਾਂ ਸ਼ਬਦ ਇਹਦੀਆਂ ਵਿਚਾਰਾਂ ਜਿਹੜੀਆਂ ਆਪਾਂ ਕਰਨੀਆਂ ਵਾ, ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸਿਰ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ ਔਰ ਆਪਾਂ ਰਲ ਮਿਲ ਕੇ ਸਾਰੇ ਗੁਰਬਾਣੀ ਦੀਆਂ ਜਿਹੜੀਆਂ ਵਿਚਾਰਾਂ ਵਾ ਉਹ ਸਰਵਣ ਕਰੀਏ ਔਰ ਗੁਰਬਾਣੀ ਦੇ ਵਿੱਚੋਂ ਆਪਾਂ ਨੂੰ ਜੋ ਸਿੱਖਣ ਨੂੰ ਮਿਲਦਾ ਵਾ ਉਹ ਕਿਸੇ ਹੋਰ ਨੇ ਨਹੀਂ ਦੱਸਣਾ। ਗੁਰਬਾਣੀ ਜਿਹੜੀ ਹੈ ਇਹ ਸੱਚ ਹੈ। ਕਹਿਣ ਤੋਂ ਭਾਵ ਇਹ ਹੈ ਪਵਿੱਤਰ ਹੈ, ਪਾਕ ਹੈ, ਬਿਲਕੁਲ ਨਿਰੋਲ ਸੱਚ ਆ। ਕਿਉਂਕਿ ਜੀਵਨ ਦੇ ਵਿੱਚ ਜੇਕਰ ਅਸੀਂ ਇਮਾਨਦਾਰੀ ਦੇ ਨਾਲ ਜੀਵਨ ਬਸਰ ਕਰਨਾ ਵਾ, ਜੇਕਰ ਸਾਰੇ ਜਾਣੇ ਅਸੀਂ ਉਸ ਪਰਮਾਤਮਾ ਦੀ ਖੁਸ਼ੀ ਪ੍ਰਾਪਤੀ ਕਰਨ ਚਾਹੁੰਦੇ ਹਾਂ, ਤੇ ਫਿਰ ਸਾਨੂੰ ਜਿਹੜਾ ਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਸ਼ੀਰਵਾਦ ਲੈ ਕੇ ਤੇ ਗੁਰੂ ਦੀਆਂ ਸਿੱਖਿਆਵਾਂ ਉੱਪਰ ਅਮਲ ਕਰਕੇ ਤੇ ਆਪਣੇ ਜੀਵਨ ਨੂੰ ਜਿਹੜਾ ਵਾ ਉਹ ਬਸਰ ਕਰਨਾ। ਇਹ ਜਨਮ ਜਿਹੜਾ ਮਿਲਿਆ ਆਪਾਂ ਨੂੰ ਇਹ ਬੜਾ ਅਮੋਲਕ ਆ। ਇਹ ਇਨਸਾਨੀ ਇਨਸਾਨੀ ਜਾਮਾ ਜਿਹੜਾ ਨਾ ਬੜੀਆਂ ਮੁੱਦਤਾਂ ਬਾਅਦ ਮਿਲਦਾ। ਕਹਿੰਦੇ ਨੇ ਕਿ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਜਿਹੜਾ ਮਨੁੱਖ ਦਾ ਜਨਮ ਦੁਬਾਰਾ ਹੁੰਦਾ, ਪਰ ਚੁਰਾਸੀ ਲੱਖ ਜੂਨਾਂ ਵੀ ਜਦੋਂ ਗਿਣਦੇ ਆ ਨਾ ਤੇ ਗਿਣਨ ਲੱਗਿਆਂ ਜਿਹੜਾ ਨਾ ਗਿਣੀਆਂ ਨਹੀਂ ਜਾਂਦੀਆਂ। ਕਹਿਣ ਤੋਂ ਭਾਵ ਇਹ ਆ ਕਿ ਮਨੁੱਖ ਦਾ ਜਨਮ ਜਿਹੜਾ ਵਾ ਇਹ ਬੜਾ ਮਨੁੱਖ ਔਖਾ ਮਿਲਦਾ। ਇਸ ਕਰਕੇ ਆਪਾਂ ਜਿਹੜਾ ਵਾ ਆਪਣੇ ਜਿਹੜੇ ਜਨਮ ਦਾ ਲਾਹਾ ਲੈਣਾ ਵਾ, ਇਸ ਜਨਮ ਨੂੰ ਜਿਹੜਾ ਸਫਲ ਕਰਨਾ ਵਾ, ਤੇ ਗੁਰਬਾਣੀ ਤੋਂ ਲਾਹਾ ਲੈਣਾ। ਸਾਹਿਬਾਂ ਨੇ, ਗੁਰੂ ਸਾਹਿਬਾਨਾਂ ਨੇ ਜਿਹੜੀ ਗੁਰਬਾਣੀ ਲਿਖੀ ਆ ਔਰ ਉਹਦੇ ਵਿੱਚ ਨਾਲ ਨਾਲ ਭਗਤਾਂ ਦੀ ਬਾਣੀ, ਭੱਟ ਸਾਹਿਬਾਨਾਂ ਦੀ ਬਾਣੀ, ਜਿਨ੍ਹਾਂ ਦੀਆਂ ਵਿਚਾਰਾਂ ਜਿਹੜੀਆਂ ਵਾ ਇੱਕ ਪਰਮਾਤਮਾ ਨੂੰ ਮੰਨਣ ਵਾਲੀਆਂ ਸੀਗੀਆਂ ਤੇ ਜਿਨ੍ਹਾਂ ਨੇ ਵਹਿਮਾਂ ਭਰਮਾਂ ਦਾ ਖੰਡਨ ਕੀਤਾ, ਇੱਕ ਸਾਰੂ ਸੋਚ ਦਿੱਤੀ ਸਾਰਿਆਂ ਨੂੰ, ਸਕਾਰਾਤਮਕ ਜਿਹੜਾ ਵਾ ਸੋਚਣ ਦਾ ਦ੍ਰਿਸ਼ਟੀਕੋਣ ਦਿੱਤਾ ਔਰ ਆਸ਼ਾਵਾਦੀ ਰਹਿਣ ਲਈ ਕਿਹਾ ਔਰ ਇੱਕ ਪਰਮਾਤਮਾ ਤੇ ਭਰੋਸਾ ਰੱਖਣ ਲਈ ਕਿਹਾ। ਤੇ ਇਸ ਕਰਕੇ ਗੁਰੂ ਸਾਹਿਬਾਨਾਂ ਨੇ ਜਿਨ੍ਹਾਂ ਦੀ ਵਿਚਾਰ ਜਿਹੜੀ ਗੁਰੂ ਸਾਹਿਬਾਨਾਂ ਦੇ ਨਾਲ ਮੇਲ ਖਾਂਦੀ ਸੀਗੀ, ਸਾਰਿਆਂ ਨੂੰ ਗੁਰੂ ਸਾਹਿਬਾਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਥਾਨ ਦਿੱਤਾ ਵਾ। ਚਾਹੇ ਉਹ ਭਾਵੇਂ ਉਹ ਜਲਾਹਾ ਸੀਗਾ, ਮੋਚੀ ਸੀ, ਕਿਸੇ ਵੀ ਕਿੱਤੇ ਨਾਲ ਕੋਈ ਸੰਬੰਧ ਰੱਖਦਾ ਸੀ, ਪਰ ਗੁਰੂ ਸਾਹਿਬਾਨਾਂ ਨੇ ਉਹਨਾਂ ਦੀਆਂ ਵਿਚਾਰਾਂ ਨੂੰ ਪ੍ਰਮੁੱਖ ਰੱਖਿਆ ਤੇ ਕਿਰਤ ਜਿਹੜੀ ਹੱਕ ਸੱਚ ਦੀ ਕਮਾਈ ਕਰਨ ਦੇ ਲਈ ਜਿਹੜਾ ਸਭ ਨੂੰ ਪ੍ਰੇਰਿਆ। ਗੌੜੀ ਰਾਗ ਹੈ, ਮਹੱਲਾ ਪੰਜਵਾਂ ਵਾ, ਸ਼ਬਦ ਆਪਾਂ ਪੜ੍ਹਦੇ ਹਾਂ। ਜਿਸ ਸਿਮਰਤ ਦੂਖ ਸਭ ਜਾਈ, ਨਾਮ ਰਤਨ ਵਸੇ ਮਨ ਆਈ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਰਹਾਉ। ਇਕਸ ਬਿਨ ਨਾਹੀ ਦੂਜਾ ਕੋਈ, ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਈ। ਸਾਜਣ ਮੀਤ ਸਖਾ ਕਰ ਈਕ, ਹਰ ਹਰਿ ਅੱਖਰ ਖਿਨ ਮਹਿ ਲੀਖ। ਰਵ ਰਿਆ ਸਰਬਤ ਸੁਆਮੀ, ਗੁਣ ਗਾਵੇ ਨਾਨਕ ਅੰਤਰ ਜਾਮੀ। ਰਵ ਰਿਆ ਸਰਬਤ ਸੁਆਮੀ, ਗੁਣ ਗਾਵੇ ਨਾਨਕ ਅੰਤਰ ਜਾਮੀ। ਸੋ ਇਹ ਜਿਹੜਾ ਸ਼ਬਦ ਆ ਔਰ ਇਹਦੀਆਂ ਆਪਾਂ ਵਿਚਾਰਾਂ ਕਰਨੀਆਂ ਵਾ, ਔਰ ਵਾਹਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰ ਦੇ ਉੱਪਰ ਮਿਹਰਾਂ ਭਰਿਆ ਹੱਥ ਰੱਖਣ, ਔਰ ਆਪਾਂ ਆਪਣੀ ਤੁੱਛ ਬੁੱਧੀ ਦੇ ਨਾਲ ਵਿਚਾਰਾਂ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਦੇ ਹਾਂ, ਔਰ ਗੁਰੂ ਦੀਆਂ ਵਿਚਾਰਾਂ ਨੂੰ ਜਿਹੜਾ ਸਮਝ ਕੇ ਆਪਣੇ ਜੀਵਨ ਵਿੱਚ ਆਪਾਂ ਅਪਲਾਈ ਕਰੀਏ ਤੇ ਆਪਾਂ ਜਿਹੜਾ ਵਾ ਦੁੱਖਾਂ, ਕਲੇਸ਼ਾਂ, ਕਸ਼ਟਾਂ ਤੋਂ ਬਚ ਸਕਦੇ ਹਾਂ। ਇਹ ਜਿਹੜੇ ਸਾਡੇ ਮਨ ਦੇ ਵਿੱਚ ਜਿਹੜੇ ਭੈੜੇ ਭੈੜੇ ਵਿਚਾਰ ਆਉਂਦੇ ਆ, ਇਹ ਜਿਹੜੀਆਂ ਤ੍ਰਿਸ਼ਨਾ ਦੀ ਅੱਗ ਆ, ਇਹ ਜਿਹੜੇ ਵਿਕਾਰ ਆ, ਜੈਲਸੀ ਆ, ਨਫ਼ਰਤ, ਈਰਖਾ, ਸਾੜਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜੇ ਪੰਜ ਵਿਕਾਰ ਇਹਨਾਂ ਨੂੰ ਵਸ ਵਿੱਚ ਕਰਨਾ ਵਾ ਬਿਲਕੁਲ। ਜਾਣੀ ਕਿ ਗੁਰਬਾਣੀ ਨੇ ਇਹਨਾਂ ਦਾ, ਜੇ ਆਪਾਂ ਕਹੀਏ ਕਿ ਇਹਨਾਂ ਨੂੰ ਨਾਸ਼ ਕਰਨਾ ਵਾ, ਨਹੀਂ, ਨਾਸ਼ ਨਹੀਂ ਕਰਨਾ ਇਹਨਾਂ ਨੂੰ, ਇਹਨਾਂ ਦੀ ਸਦਵਰਤੋਂ ਕਰਨੀ ਹੈ। ਵੇਖੋ, ਕਾਮ ਆ, ਹਰ ਮਨੁੱਖ ਦੇ ਵਿੱਚ ਕਾਮ ਆ, ਹਰ ਮਨੁੱਖ ਦੇ ਵਿੱਚ ਲੋਭ ਹੁੰਦਾ, ਇਸ ਗੱਲ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ, ਕਿਉਂਕਿ ਇਹ ਪੰਜ ਤੱਤਾਂ ਦਾ ਪੁਤਲਾ ਬੰਦਾ ਵਾ, ਧਰਤੀ, ਆਕਾਸ਼, ਹਵਾ, ਅੱਗ, ਪਾਣੀ। ਤੇ ਪੰਜ ਹੀ ਜਿਹੜੇ ਵਿਕਾਰ ਆ, ਜਿਵੇਂ ਮੰਨ ਲਓ ਕਾਮ ਆ, ਕਾਮ ਜਿਹੜਾ ਵਾ ਅਸੀਂ ਜਦੋਂ ਸਾਡਾ ਅਸੀਂ ਵਿਆਹ ਬੰਧਨ ਦੇ ਵਿੱਚ ਬੱਝਦੇ ਹਾਂ ਤੇ ਆਪਣੀ ਧਰਮ ਪਤਨੀ ਗ੍ਰਹਿਸਤ ਦੇ ਵਿੱਚ ਰਹਿ ਕੇ ਅਸੀਂ ਆਪਣੀ ਜਿਹੜੀ ਇਹ ਸੰਤਾਨ ਪ੍ਰਾਪਤੀ ਦੇ ਵਾਸਤੇ ਆਪਣਾ ਜਿਹੜਾ ਵਾ ਇਹਦੀ ਵਰਤੋਂ ਕਰਦੇ ਹਾਂ, ਆਪਣੇ ਜੀਵਨ ਦਾ ਆਨੰਦ ਲੈਂਦੇ ਹਾਂ ਗ੍ਰਹਿਸਤ ਧਰਮ ਵਿੱਚ ਰਹਿ ਕੇ। ਔਰ ਕ੍ਰੋਧ ਜਿਹੜਾ ਵਾ ਇਹਨੂੰ ਅਸੀਂ ਵਸ ਵਿੱਚ ਕਰਕੇ ਰੱਖਣਾ, ਔਰ ਜਦੋਂ ਕਿਤੇ ਕੋਈ ਸਾਡੇ ਧਰਮ ਨੂੰ, ਸਾਡੇ ਕੋਈ ਸਵੈਮਾਨ ਨੂੰ, ਦੇਸ਼ ਨੂੰ ਕੋਈ ਖਤਰਾ ਪੈਦਾ ਹੁੰਦਾ, ਫਿਰ ਅਸੀਂ ਇਹਦੀ ਵਰਤੋਂ ਕਰਨੀ। ਲੋਭ ਜੇਕਰ ਨਾ ਹੋਵੇਗਾ ਬੰਦੇ ਵਿੱਚ ਤੇ ਫਿਰ ਬੰਦਾ ਜਿਹੜਾ ਕੋਈ ਕੰਮ ਨਹੀਂ ਕਰੂਗਾ। ਨਿਰਸਵਾਰਥ ਸੇਵਾ ਜਿਹੜਾ ਵਾ, ਕਹੀਏ ਜੇਕਰ ਕੋਈ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਮੁਫਤ ਕੰਮ ਕਰੇ ਤੇ ਗੁਜ਼ਾਰਾ ਨਹੀਂ ਹੋ ਸਕਦਾ। ਇਸ ਕਰਕੇ ਜਿਹੜਾ ਲੋਭ ਆ ਉਹ ਮਨ ਵਿੱਚ ਹੋਊਗਾ ਜੇਕਰ ਇਨਸਾਨ ਦੇ, ਤਾਂ ਹੀ ਉਹ ਜਿਹੜਾ ਵਾ ਉਹ ਕੰਮ ਕਰੂਗਾ। ਇਹਨੂੰ ਅਸੀਂ ਲੋਭ ਨਹੀਂ ਕਹਿ ਸਕਦੇ, ਇਹਨੂੰ ਅਸੀਂ ਆਪਣੀ ਮਿਹਨਤ ਕਹਿ ਸਕਦੇ ਹਾਂ ਕਿ ਭਾਈ ਸਾਨੂੰ ਕੀ ਫਾਇਦਾ ਹੋਊਗਾ, ਕਿਉਂਕਿ ਹਰ ਬੰਦਾ ਫਾਇਦੇ ਵਾਸਤੇ ਕੰਮ ਕਰਦਾ ਵਾ, ਕੋਈ ਬੰਦਾ ਆਪਣੇ ਨੁਕਸਾਨ ਵਾਸਤੇ ਕੰਮ ਨਹੀਂ ਕਰਦਾ।
ਕਾਮ ਹੋਇਆ, ਕ੍ਰੋਧ ਹੋਇਆ, ਲੋਭ ਹੋਇਆ, ਹੰਕਾਰ ਜਿਹੜਾ ਵਾ, ਇਹਨੂੰ ਅਸੀਂ ਸਵੈਮਾਨ ਦੇ ਰੂਪ ਵਿੱਚ ਲੈ ਸਕਦੇ ਹਾਂ, ਸੈਲਫ ਰਿਸਪੈਕਟ, ਕਿ ਹਾਂ ਮੈਂ ਕਰ ਸਕਦਾ ਵਾਂ, ਪਰ ਇਹ ਨਹੀਂ ਕਿ ਮੈਂ ਹੀ ਕਰ ਸਕਦਾ ਵਾਂ, ਇਹ ਨਹੀਂ ਕਹਿਣਾ। ਕਹਿਣ ਤੋਂ ਭਾਵ ਇਹ ਆ ਕਿ ਸਾਰੇ ਕਰ ਸਕਦੇ ਆ ਜਿਨ੍ਹਾਂ ਦੀ ਇੱਛਾ ਹੋਵੇ ਕੋਈ ਵੀ ਕੰਮ। ਇਹ ਨਹੀਂ ਕਹਿਣਾ ਕਿ ਘਮੰਡੀ ਨਹੀਂ ਹੋਣਾ ਕਿ ਇਹ ਕੰਮ ਮੇਰੇ ਤੋਂ ਬਗੈਰ ਹੋਣਾ ਹੀ ਨਹੀਂ ਸੀ ਜੇ ਮੈਂ ਨਾ ਕਰਦਾ ਤੇ। ਭਾਈ ਇੱਥੇ ਸਭ ਤੋਂ ਵੱਡੇ ਤੋਂ ਵੱਡੇ ਇੱਥੇ ਆਪਣੇ ਤੋਂ ਬੜੇ ਸਿਆਣੇ ਬੈਠੇ ਆ, ਡਾਕਟਰ ਬੜੇ ਸਿਆਣੇ ਆ, ਟੀਚਰ ਬੜੇ ਸਿਆਣੇ ਆ, ਸਾਇੰਸਦਾਨ ਬੜੇ ਸਿਆਣੇ ਆ, ਸਾਰੇ ਏਕ ਸੇ ਬੜਕਰ ਏਕ ਆ। ਇਸ ਕਰਕੇ ਆਪਣੇ ਮਨ ਵਿੱਚ ਕਦੀ ਹੰਕਾਰ ਨਹੀਂ ਲਿਆਉਣਾ ਕਿ ਮੈਂ ਹੀ ਸਭ ਕੁਝ ਕਰ ਸਕਦਾ ਜਾਂ ਮੈਂ ਹੀ ਮੈਂ ਆ। ਨਹੀਂ, ਸਾਰੇ ਜਿਹੜੇ ਪਰਮਾਤਮਾ ਨੇ ਬਰਾਬਰ ਬਣਾਏ ਆ। ਹਾਂ, ਆਪਣੇ ਮਨ ਵਿੱਚ ਇੱਕ ਪ੍ਰਾਊਡ ਫੀਲ ਕਰਨਾ, ਜਿਹੜਾ ਕਿ ਮਤਲਬ ਕਿ ਆਪਣੇ ਆਪ ਤੇ ਇੱਕ ਸਵੈ ਰੱਖਣਾ, ਵਿਸ਼ਵਾਸ, ਆਤਮ ਵਿਸ਼ਵਾਸ ਰੱਖਣਾ ਕੋਈ ਮਾੜੀ ਗੱਲ ਨਹੀਂ। ਪਰ ਇਹ ਹੈ ਕਿ ਆਪਣੇ ਵਿੱਚ ਈਗੋ ਲਿਆਉਣੀ ਜਿਹੜੀ ਉਹ ਮਾੜੀ ਗੱਲ ਹੈ, ਕਿ ਜਿਹੜਾ ਘਮੰਡੀ ਹੋ ਜਾਣਾ, ਜਿਹੜਾ ਕਿ ਕਿਸੇ ਨੂੰ ਕੁਝ ਸਮਝਣਾ ਹੀ ਨਾ, ਇਹ ਜਿਹੜੀ ਆ ਹਰ ਇੱਕ ਨਾਲ ਮੇਲ ਮਿਲਾਪ ਰੱਖਣਾ ਵਾ, ਸਾਰਿਆਂ ਦਾ ਸਨਮਾਨ ਕਰਨਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਮੋਹ ਜਿਹੜਾ ਵਾ ਜੇਕਰ ਆਪਣਾ ਬੱਚਿਆਂ ਦੇ ਨਾਲ, ਆਪਣੇ ਪਰਿਵਾਰ ਨਾਲ ਨਾ ਹੋਏਗਾ ਤੇ ਫਿਰ ਵੀ ਅਸੀਂ ਜਿਹੜਾ ਆਪਣੇ ਪਰਿਵਾਰ ਵਾਸਤੇ ਜਿਹੜਾ ਵਾ ਕੁਝ ਨਹੀਂ ਕਰਨਾ। ਇਸ ਕਰਕੇ ਜਿਹੜਾ ਮੋਹ ਆ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ, ਆਪਣੇ ਦੇਸ਼ ਨਾਲ, ਸਮਾਜ ਨਾਲ ਵੀ ਹੋਣਾ ਜ਼ਰੂਰੀ ਆ। ਪਰ ਇਹ ਇੱਕ ਕਿਸੇ ਹੱਦ ਤੱਕ, ਹਰ ਚੀਜ਼ ਦੀ ਇੱਕ ਲਿਮਟ ਹੁੰਦੀ। ਕਹਿਣ ਤੋਂ ਭਾਵ ਆ ਕਿ ਇਹ ਜਿਹੜੇ ਵਿਕਾਰ ਆ ਅਸੀਂ ਵੱਸ ਵਿੱਚ ਕਰਨੇ ਆ। ਗੁਰਬਾਣੀ ਵੀ ਕਹਿੰਦੀ, ਪੰਚ ਦੂਤ ਤੁਧ ਵਸ ਕੀਏ ਕਾਲ ਕੰਟਕ ਮਾਰਿਆ। ਪੰਚ ਦੂਤ ਤੁਧ ਵਸ ਕੀਏ, ਇਹਨਾਂ ਨੂੰ ਅਸੀਂ ਜਿਹੜਾ ਆਪਣੇ ਵੱਸ ਵਿੱਚ ਕਰਨਾ। ਬੇਸ਼ੱਕ ਅੱਜ ਦਾ ਮਨੁੱਖ ਜਿਹੜਾ ਵਾ ਉਹ ਬੇਵੱਸ ਹੋ ਗਿਆ, ਇਹਨਾਂ ਨੂੰ ਜਿਹੜਾ ਵਾ ਕਾਬੂ ਵਿੱਚ ਨਹੀਂ ਰੱਖ ਸਕਦਾ। ਕਾਰਨ ਇਹ ਹੈ ਕਿ ਗੁਰਬਾਣੀ ਜਿਹੜੀ ਆ ਜਿੰਨਾ ਚਿਰ ਤੱਕ ਨਹੀਂ ਪੜ੍ਹੂਗਾ, ਜਿੰਨਾ ਚਿਰ ਤੱਕ ਉਹ ਵਿਚਾਰੂਗਾ ਨਹੀਂ, ਓਨਾ ਚਿਰ ਤੱਕ ਇਹ ਜਿਹੜੇ ਮਨ ਨੂੰ ਕਾਬੂ ਕਰਨਾ ਬੜਾ ਮੁਸ਼ਕਲ ਆ। ਕਿਉਂਕਿ ਮਨ ਜਿਹੜਾ ਆ ਇਹ ਭਟਕ ਜਾਂਦਾ, ਇਹ ਗਲਤ ਰਸਤਾ ਬੜੀ ਛੇਤੀ ਇਖਤਿਆਰ ਕਰਦਾ। ਪਾਣੀ ਹਮੇਸ਼ਾ ਨਿਵਾਣ ਵੱਲ ਨੂੰ ਜਾਂਦਾ। ਆਪਾਂ ਸਾਈਕਲ ਹੀ ਲੈ ਲਓ ਨਾ ਆਪਣਾ, ਉਹਨੂੰ ਚੜ੍ਹਾਈ ਤੇ ਚੜ੍ਹਾਉਣਾ ਹੋਵੇ ਨਾ ਤੇ ਜ਼ੋਰ ਲੱਗਦਾ, ਮਿਹਨਤ ਕਰਨੀ ਪੈਂਦੀ, ਸਰੀਰ ਦਾ ਪੂਰਾ ਫੋਰਸ ਲੱਗ ਜਾਂਦਾ ਚੜ੍ਹਾਈ ਚੜ੍ਹਨ ਲੱਗਿਆਂ। ਪਰ ਜਦੋਂ ਪੁਲ ਤੋਂ ਥੱਲੇ ਆਉਣਾ ਹੋਵੇ ਤੇ ਫਿਰ ਆਪਣੇ ਆਪ ਹੀ ਸਾਈਕਲ ਰਿੜ੍ਹਦਾ ਆਉਂਦਾ, ਕੋਈ ਵੀ ਗੱਡੀ ਹੈ, ਕੋਈ ਵੀ ਵਹੀਕਲ ਹੋਵੇ, ਕੋਈ ਵਾਹਨ ਹੋਵੇ, ਫਿਰ ਉਹਦਾ ਕੋਈ ਫੋਰਸ ਨਹੀਂ ਲੱਗਦਾ। ਪਰ ਚੰਗੇ ਇਨਸਾਨ ਵਾ- ਬਣਨ ਵਾਸਤੇ ਅਸੀਂ ਆਪਣਾ ਜ਼ੋਰ, ਸਾਡੀ ਹਿੰਮਤ ਉੱਚਾ ਆਚਰਨ ਵਾਸਤੇ ਨਾ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਖਤ ਕਰਨਾ ਪੈਂਦਾ ਕਿ ਹਾਂ ਭਾਈ, ਬੇਸ਼ੱਕ ਚੰਗਾ ਬਣਨ ਵਾਸਤੇ ਹਮੇਸ਼ਾ ਜ਼ੋਰ ਲੱਗ- ਲਾਉਣਾ ਪੈਂਦਾ। ਗੁਰਬਾਣੀ ਪੜ੍ਹਾਂਗੇ, ਆਪਣੇ ਮਨ ਨੂੰ ਕਾਬੂ ਵਿੱਚ ਕਰਨਾ। ਹੁਣ ਵੇਖੋ, ਕੋਈ ਵੀ ਚੀਜ਼ ਕਾਬੂ 'ਚ ਕਰਨੀ ਆ ਨਾ ਤੇ ਉਹਨੂੰ ਉਹਨੂੰ ਆਪਾਂ ਬੰਨ੍ਹਦੇ ਹਾਂ। ਕਈ ਵਾਰੀ ਪਸ਼ੂ ਪੰਛੀ ਜਿਹੜੇ ਆ ਨਾ, ਉਹਨਾਂ ਨੂੰ ਆਪਾਂ ਕੈਦ ਕਰਦੇ ਹਾਂ, ਜਿਹੜੇ ਪਾਲਤੂ ਆ।
ਕਹਿਣ ਤੋਂ ਭਾਵ ਇਹ ਕਿ ਉਹਨਾਂ ਦਾ ਆਪਾਂ ਫਾਇਦਾ ਚੁੱਕਦੇ ਹਾਂ, ਇਸ ਕਰਕੇ ਉਹਨਾਂ ਨੂੰ ਕੈਦ ਕਰਦੇ ਹਾਂ, ਉਹਨਾਂ ਨੂੰ ਬੰਨ੍ਹਦੇ ਹਾਂ। ਜਿਵੇਂ ਮੱਝਾਂ ਗਾਵਾਂ ਹੋਈਆਂ ਜਾਂ ਬੱਕਰੀਆਂ ਜਾਂ ਹੋਰ ਜਿਹੜੇ ਵੀ ਜਾਨਵਰ ਆ। ਇਸੇ ਤਰ੍ਹਾਂ ਮਨ ਤੋਂ ਆਪਾਂ ਜੇਕਰ ਕੰਮ ਲੈਣਾ ਨਾ ਸੁਚੱਜਾ, ਤੇ ਫਿਰ ਇਹਨੂੰ ਕਾਬੂ 'ਚ ਕਰਨਾ ਪੈਣਾ, ਨਹੀਂ ਤੇ ਫਿਰ ਇਹ ਥਾਂ ਥਾਂ 'ਤੇ ਠੋਕਰਾਂ ਬੰਦਾ ਖਾਂਦਾ। ਇਹਦੇ ਮਗਰ ਲੱਗ ਕੇ ਕਈ ਵਾਰੀ ਕਈ ਕੁੱਟ ਵੀ ਖਾ ਲੈਂਦੇ ਮਨ ਦੇ ਪਿੱਛੇ ਲੱਗ ਕੇ। ਮਨ ਹੀ ਚੋਰੀ ਕਰਨ ਲਈ ਕਹਿੰਦਾ ਵਾ, ਮਨ ਹੀ ਕੋਈ ਸ਼ਰਾਰਤ ਕਰ ਕਰਨ ਲਈ ਕਹਿੰਦਾ ਵਾ। ਮਨ ਵਿੱਚ ਜਦੋਂ ਵਿਚਾਰ ਗੰਦੇ ਆਉਣਗੇ ਤੇ ਫਿਰ ਅਸੀਂ ਗੰਦੇ ਕੰਮ ਕਰਾਂਗੇ, ਮਾੜੇ ਕੰਮ ਕਰਾਂਗੇ। ਪਰ ਜੇ ਮਨ ਸਾਡਾ ਵਿੱਚ ਚੰਗੇ ਵਿਚਾਰ ਆ, ਸਾਡਾ ਮਨ ਸਾਨੂੰ ਫਿਰ ਟੋਕਦਾ, ਫਿਰ ਉਹ ਵਿਚਾਰ ਜਿਹੜੇ ਆ ਕਹਿੰਦੇ ਨਹੀਂ ਬਈ ਇਹ ਗਲਤ ਗੱਲ ਆ, ਇਸ ਤਰ੍ਹਾਂ ਨਹੀਂ ਕਰਨਾ। ਕਿਉਂਕਿ ਰਿਸਪੈਕਟ, ਇੱਜ਼ਤ ਜਿਹੜੀ ਉਹ ਸਭ ਤੋਂ ਵੱਡੀ ਚੀਜ਼ ਹੈ। ਤੇ ਗੁਰੂ ਪਿਆਰਿਓ, ਗੁਰੂ ਸਾਹਿਬਾਨਾਂ ਨੇ ਸਾਨੂੰ ਸਮਝਾਇਆ ਵਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌੜੀ ਜਿਹੜਾ ਰਾਗ ਆ, ਮਹੱਲਾ ਪੰਜਵਾਂ ਜਿਹੜਾ ਵਾ, ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਚ ਉਚਾਰਨ ਕੀਤਾ ਹੋਇਆ ਇਹ ਸ਼ਬਦ ਆ। ਜਿਸ ਸਿਮਰਤ ਦੂਖ ਸਭ ਜਾਏ, ਨਾਮ ਰਤਨ ਵਸੇ ਮਨ ਆਏ। ਕਹਿੰਦੇ ਪਰ ਜਿਹਨੂੰ ਸਿਮਰਿਆਂ ਸਾਰੇ ਦੁੱਖ ਦੂਰ ਹੋ ਜਾਂਦੇ ਆ। ਕਹਿਣ ਤੋਂ ਭਾਵ ਹੈ ਜਦੋਂ ਅਸੀਂ ਗੁਰੂ ਦੇ ਆਖੇ ਲੱਗਣ ਲੱਗ ਪਏ ਨਾ, ਗੁਰੂ ਦੀਆਂ ਵਿਚਾਰਾਂ ਨੂੰ ਆਪਣੇ ਦਿਲ ਦੇ ਵਿੱਚ ਵਸਾ ਲਿਆ, ਜਦੋਂ ਪਰਮਾਤਮਾ ਦਾ ਸਿਮਰਨ ਕਰਨ ਲੱਗ ਪਏ, ਚੰਗੇ ਪਾਸੇ ਮਨ ਲਾ ਲਿਆ, ਸਾਡੇ ਦੁੱਖ ਦੂਰ ਹੋ ਜਾਣੇ ਆ। ਫਿਰ ਅਸੀਂ ਭੈੜੇ ਕੰਮਾਂ ਤੋਂ ਬਚ ਜਾਣਾ। ਨਾਮ ਰਤਨ ਵਸੇ ਮਨ ਆਏ, ਫਿਰ ਜਿਹੜਾ ਨਾਮ ਰਤਨ ਹੈ ਨਾ, ਰਤਨ ਤੋਂ ਭਾਵ ਹੁੰਦਾ ਹੀਰਾ, ਜਵਾਹਰ, ਮੋਤੀ, ਜਿਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ, ਬਹੁਤ ਕੀਮਤੀ ਹੁੰਦੇ ਆ। ਇਹ ਸਾਡੇ ਮਨ ਵਿੱਚ ਵਸ ਜਾਣਾ ਵਾ ਔਰ ਸਾਡਾ ਮਨ ਜਿਹੜਾ ਵਾ ਪਵਿੱਤਰ ਹੋ ਜਾਣਾ, ਸ਼ੁੱਧ ਹੋ ਜਾਣਾ, ਸਾਫ਼ ਹੋ ਜਾਣਾ, ਪਿਓਰ ਹੋ ਜਾਣਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਉਸ ਪਰਮਾਤਮਾ ਦੀ ਬਾਣੀ ਜਿਹੜੀ ਆ ਮਨ ਜਪ। ਪਰਮਾਤਮਾ ਦੀ ਬਾਣੀ ਜਪਣ ਦੇ ਨਾਲ ਹੀ ਤੇਰਾ ਜਿਹੜਾ ਵਾ ਉਹ ਭਵ ਸਾਗਰ ਪਾਰ ਹੋਣਾ ਵਾ, ਕਹਿਣ ਤੋਂ ਭਾਵ ਤੂੰ ਸਫਲ ਹੋਣਾ ਵਾ। ਇਸ ਕਰਕੇ ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਬਾਣੀ ਨੂੰ ਜਿਹੜਾ ਪੜ੍ਹ, ਬਾਣੀ ਜਿਹੜੀ ਸਿਮਰ, ਬਾਣੀ ਦੇ ਵਿੱਚ ਵਿਚਾਰ ਕਰ, ਗੁਰੂ ਦੀਆਂ ਜਿਹੜੀਆਂ ਸਿੱਖਿਆਵਾਂ ਉਹਨਾਂ ਨੂੰ ਆਪਣੇ ਜੀਵਨ ਵਿੱਚ ਅਪਣਾ। ਸਾਧੂ ਜਨ ਰਾਮ ਰਸਨ ਵਖਾਣੀ, ਇਹ ਸਾਧੂ ਜਨ ਜਿਹੜੇ ਆ ਨਾ, ਰਾਮ ਰਸਨ ਵਖਾਣੀ, ਇਹਨਾਂ ਨੇ ਆਪਾਂ ਨੂੰ ਇਹ ਜਿਹੜੀ ਆ ਬਾਣੀ ਜਿਹੜੀ ਆ ਉਹਨਾਂ ਦੀ ਰਸਨਾ ਦੇ ਵਿੱਚੋਂ ਉਚਾਰਨ ਕੀਤੀ ਹੋਈ ਆ। ਸਾਧ ਤੋਂ ਭਾਵ ਇਹ ਆ ਕਿ ਜਿਨ੍ਹਾਂ ਨੇ ਆਪਣੇ ਮਨ ਨੂੰ ਬਿਲਕੁਲ ਸ਼ੁੱਧ ਕੀਤਾ ਆ, ਜਿਨ੍ਹਾਂ ਦੇ ਮਨ ਵਿੱਚ ਕੋਈ ਮਾੜਾ ਵਿਚਾਰ ਨਹੀਂ, ਪਿਓਰਟੀ ਆਫ ਮਾਈਂਡ। ਜਿਵੇਂ ਆਪਾਂ ਕੋਈ ਖਾਲਸ ਚੀਜ਼ ਵੇਖਦੇ ਨਾ, ਵਿੱਚ ਕੋਈ ਮਿਲਾਵਟ ਨਹੀਂ ਹੈਗੀ, ਇਸੇ ਤਰ੍ਹਾਂ ਸ਼ੁੱਧ ਮਨ ਦੇ ਵਿੱਚ ਕੋਈ ਮਾੜਾ ਵਿਚਾਰ ਨਹੀਂ ਹੁੰਦਾ, ਕੋਈ ਮਾੜੀ ਭਾਵਨਾ ਨਹੀਂ ਹੁੰਦੀ, ਜਿਹੜਾ ਆਚਰਣ ਪੱਖੋਂ ਬਿਲਕੁਲ ਸੱਚਾ ਸੁੱਚਾ ਹੁੰਦਾ। ਜਨ ਰਾਮ ਰਸਨ ਵਖਾਣੀ, ਇਹ ਜਨ ਪਰਮਾਤਮਾ ਦੀ ਬਾਣੀ ਜਿਹੜੀ ਆ ਇਹਨੂੰ ਸੁਣ, ਪੜ੍ਹ, ਜਪ ਔਰ ਇਹ 'ਤੇ ਅਮਲ ਕਰ।
ਰਹਾਉ ਤੋਂ ਭਾਵ ਹੁੰਦਾ ਥੋੜ੍ਹਾ ਜਿਹਾ ਠਹਿਰੋਂ ਠਹਿਰਨਾ, ਰੋਕ ਕੇ ਇੱਕ ਵਾਰੀ ਫੇਰ ਉਹਨੂੰ ਜਿਹੜਾ ਦੁਬਾਰਾ, ਕਿਉਂਕਿ ਜਿਹੜਾ ਭਾਵ ਅਰਥ ਹੈ ਨਾ ਜਿਹੜਾ ਉਹ ਥੱਲੇ ਸਮਝਾਇਆ ਹੁੰਦਾ, ਜਿਹੜਾ ਮੇਨ ਅਰਥ ਹੈ ਜਿਹੜਾ ਉਹ ਰਹਾਉ ਜਿਹੜੇ ਉਤਲੀਆਂ ਤੁਕਾਂ ਦੇ ਵਿੱਚ ਹੁੰਦਾ। ਜਿਸ ਸਿਮਰਤ ਦੁਖ ਸਭ ਜਾਏ, ਨਾਮ ਰਤਨ ਵਸੇ ਮਨ ਆਈ। ਜਪ ਮਨ ਮੇਰੇ ਗੋਵਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਇਹ ਸਾਧੂ ਜਨਾਂ ਨੇ ਆਪਾਂ ਨੂੰ ਪ੍ਰਮਾਤਮਾ ਦਾ ਨਾਮ ਜਪਣ ਵਾਸਤੇ ਜਿਹੜਾ ਵਾ ਉਹ ਵਿਖਿਆਨ ਕੀਤਾ ਵਾ, ਬਿਆਨ ਕੀਤਾ ਵਾ, ਸਮਝਾਇਆ ਵਾ। ਕਹਿੰਦੇ ਇਕਸ ਬਿਨ ਨਾਹੀ ਦੂਜਾ ਕੋਈ। ਕਹਿੰਦੇ ਆ ਪ੍ਰਮਾਤਮਾ ਤੋਂ ਬਿਨਾਂ ਕੋਈ ਦੂਜਾ ਜਿਹੜਾ ਵਾ ਉਹ ਹੈ ਹੀ ਨਹੀਂ। ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ। ਜੇਕਰ ਪਰਮਾਤਮਾ ਤੋਂ ਬਿਨਾਂ ਅਸੀਂ ਦੂਜੇ ਬੰਨੇ ਜਾਵਾਂਗੇ ਨਾ ਤੇ ਸਾਨੂੰ ਦੁੱਖ ਹੀ ਦੁੱਖ ਮਿਲਣੇ ਆ। ਇਸ ਕਰਕੇ ਜਿਸ ਇਸਤਰੀ ਦਾ, ਇਹ ਤੇ ਆਪਾਂ ਇਹ ਕਹਿ ਸਕਦੇ ਹਾਂ, ਦੁਨਿਆਵੀ ਉਦਾਹਰਨ ਲੈ ਸਕਦੇ ਹਾਂ, ਜਿਸ ਇਸਤਰੀ ਦਾ ਪਤੀ ਹੁੰਦਾ ਨਾ, ਖਸਮ ਹੁੰਦਾ, ਮਾਲਕ ਹੁੰਦਾ, ਉਹਨੂੰ ਜਿਹੜਾ ਫਿਕਰ ਹੁੰਦਾ ਆਪਣੀ ਪਤਨੀ ਦਾ, ਔਰ ਪਤਨੀ ਨੂੰ ਵੀ ਆਪਣੇ ਪਤੀ ਤੇ ਮਾਣ ਹੁੰਦਾ। ਇਸੇ ਤਰ੍ਹਾਂ ਹੀ ਆਪਾਂ ਵੀ ਜੀਵ ਇਸਤਰੀਆਂ ਪਰਮਾਤਮਾ ਦੀਆਂ ਪਤਨੀਆਂ ਵਾਂ, ਔਰ ਉਹ ਸਾਡਾ ਜਿਹੜਾ ਵਾ ਪਤੀ ਪਤੀ ਹੈ ਪਰਮਾਤਮਾ। ਪਰਮਾਤਮਾ ਇੱਕ ਆ, ਉਹ ਤੋਂ ਬਿਨਾਂ ਦੂਜਾ ਕੋਈ ਜਿਹੜਾ ਵਾ ਉਹ ਸਾਡੇ ਸੁੱਖਾਂ ਦਾ ਜਿਹੜਾ ਸੋਮਾ ਨਹੀਂ ਹੈਗਾ। ਯਾਨੀ ਕਿ ਸਾਡਾ ਜਿਹੜਾ ਰਖਵਾਲਾ, ਏਕ ਪਿਤਾ ਏਕਸ ਕੇ ਹਮ ਬਾਰਕ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਇਸੇ ਤਰ੍ਹਾਂ ਹੀ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਇੱਕ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਆਸਰਾ ਨਹੀਂ ਤੱਕਣਾ। ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ, ਉਹਦੀ ਦ੍ਰਿਸ਼ਟੀ ਦੇ ਵਿੱਚੋਂ ਹੀ ਆਪਾਂ ਨੂੰ ਸਾਰੇ ਸੁੱਖ ਮਿਲਣੇ ਆ। ਇੱਕ ਪਰਮਾਤਮਾ ਦਾ ਆਸਰਾ ਤੱਕਣਾ। ਇੱਕ ਤੱਕਿਆ ਆਸਰਾ ਤੇਰਾ ਹੋਰ ਸਭੇ ਢਾਈਆਂ ਢੇਰੀਆਂ। ਇਹ ਕਈ ਵਾਰੀ ਜਿਹੜਾ ਨਾ ਆਮ ਕਈ ਉਹ ਲਾਈਨਾਂ ਪੜ੍ਹਦੇ ਆ, ਬੇਸ਼ੱਕ ਗੁਰਬਾਣੀ ਦੇ ਵਿੱਚ ਨਹੀਂ ਲਿਖੀਆਂ, ਪਰ ਸਮਝਾਉਣ ਵਾਸਤੇ ਦੁਨਿਆਵੀ ਲੋਕ ਜਿਹੜੇ ਆ ਨਾ ਇਹ ਪੜ੍ਹ ਲੈਂਦੇ ਲਾਈਨਾਂ ਕਿ ਇੱਕ ਪਰਮਾਤਮਾ ਤੇਰਾ ਹੀ ਆਸਰਾ ਤੱਕਿਆ ਵਾ, ਬਾਕੀ ਅਸੀਂ ਹੋਰ ਕਿਸੇ ਤੇ ਕੋਈ ਭਰੋਸਾ ਨਹੀਂ ਰੱਖਿਆ, ਸਿਰਫ ਤੇਰੇ ਤੇ ਹੀ ਸਾਡਾ ਜਿਹੜਾ ਵਿਸ਼ਵਾਸ ਹੈ। ਸਾਜਣ ਮੀਤ ਸਖਾ ਹਰ ਏਕ, ਸਾਜਣ ਮੀਤ ਸਖਾ ਹਰ ਏਕ। ਸਾਡਾ ਸੱਜਣ, ਸਾਡਾ ਮਿੱਤਰ, ਸਾਡਾ ਸਖਾ ਉਹ ਪਰਮਾਤਮਾ ਵਾ। ਕਰ ਏਕ, ਸਾਜਣ ਮੀਤ ਸਖਾ ਕਰ ਏਕ, ਇੱਕੋ ਹੀ ਕਰੋ, ਭਾਵੇਂ ਸੱਜਣ ਬਣਾ ਲਓ ਉਹਨੂੰ, ਸਾਡਾ ਸੱਜਣ ਵੀ ਆ, ਮੀਤ ਵੀ ਆ, ਸਖਾ ਵੀ ਆ, ਸਭ ਕੁਛ ਆ। ਇੱਕ ਪਰਮਾਤਮਾ ਵਾ। ਹਰ ਹਰ ਅੱਖਰ ਮਨ ਮੈਂ ਲੇਖ, ਆਪਣੇ ਮਨ ਦੇ ਵਿੱਚ ਹਰੀ ਪਰਮਾਤਮਾ ਦਾ ਨਾਮ ਜਿਹੜਾ ਵਸਾ ਲਈਏ ਤੇ ਆਪਣੇ ਦੁੱਖ ਮਿਟਾ ਲਈਏ। ਕਿਉਂਕਿ ਜਦੋਂ ਅਸੀਂ ਗੁਰੂ ਦੀ ਬਾਣੀ ਪੜ੍ਹਾਂਗੇ ਨਾ, ਪਰਮੇਸ਼ਰ ਦੀ ਜਿੰਨੀ ਵੀ ਬਾਣੀ ਲਿਖੀ ਸਾਰੀ ਇੱਕ ਪਰਮਾਤਮਾ ਦੀ ਲਿਖੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਿ ਕਹਿਣ ਤੋਂ ਭਾਵ ਪਹਿਲਾਂ ਵੀ ਸੱਚ ਸੀ, ਹੁਣ ਵੀ ਸੱਚ ਹੈ ਤੇ ਗਾਂਹ ਵੀ ਸੱਚ ਰਹੇਗਾ। ਔਰ ਕਰਨ ਕਰਾਵਣ ਵਾਲਾ ਸਭ ਕੁਛ ਉਹ ਆ। ਕਹਿੰਦੇ ਨੇ ਗੁਰੂ ਸਾਹਿਬਾਨ ਫਰਮਾਉਂਦੇ ਨੇ ਕਿ ਪਰਮਾਤਮਾ ਦੇ ਮਨ ਨੂੰ ਆਪਣੇ, ਪਰਮਾਤਮਾ ਦੇ ਅੱਖਰ ਨੂੰ ਆਪਣੇ ਮਨ ਵਿੱਚ ਪੱਕਾ ਕਰਕੇ ਲਿਖ ਲਾ। ਜਿਵੇਂ ਪੰਜਾਬੀ ਦੇ ਵਿੱਚ ਕਹਿੰਦੇ ਨਾ, ਪੱਥਰ ਤੇ ਲੀਕ ਕਰ ਲੈਣੀ ਜਿਹੜੀ ਮਿਟਦੀ ਨਹੀਂ। ਇਸੇ ਤਰ੍ਹਾਂ ਹੀ ਆਪਾਂ ਦਿਲ ਦੇ ਵਿੱਚ, ਆਪਣੇ ਮਨ ਦੇ ਵਿੱਚ ਇੱਕ ਪੱਕਾ ਵਿਸ਼ਵਾਸ ਰੱਖਣਾ ਪਰਮਾਤਮਾ ਤੇ। ਗੋਡ is one, only ਇੱਕ ਪਰਮਾਤਮਾ ਤੇ। ਔਰ ਹਰੀ ਪਰਮਾਤਮਾ ਤੇ ਵਿਸ਼ਵਾਸ ਰੱਖਣਾ ਵਾ, ਕਿਸੇ ਦੂਜੇ ਬੰਨੇ ਸਾਨੂੰ ਜਾਣ ਦੀ ਕੋਈ ਲੋੜ ਨਹੀਂ। ਉਹ ਸਾਰੀ ਜਗ੍ਹਾ ਵਿਆਪਕ ਆ, ਸਰਬ ਸ਼ਕਤੀਮਾਨ ਆ, ਸਰਬ ਕਲਾ ਭਰਪੂਰ ਆ, ਸਭਨਾਂ ਦਾ ਦਾਤਾ ਆ ਉਹ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਠੀਕ ਹੈ ਜੀ। ਦੱਦਾ ਦਾਤਾ ਏਕ, ਮਤਲਬ ਕਹਿਣ ਤੋਂ ਭਾਵ ਇਹ ਆ ਕਿ ਇੱਕ ਪਰਮਾਤਮਾ ਦੇ ਲੜ ਲੱਗਣਾ ਆਪਾਂ। ਸਿਧਾਂਤ ਹੀ ਇੱਕ ਆ। ਗੁਰਬਾਣੀ ਸਾਰੀ ਜਿਹੜੀ ਹੈ ਨਾ, ਇੱਕਾ ਗੁਰ ਏਕਾ ਬਾਣੀ ਆਉਂਦਾ ਇਹ ਸ਼ਬਦ, ਜਿਹੜੀ ਪੰਕਤੀ ਆਉਂਦੀ ਹੈ। ਕਹਿਣ ਤੋਂ ਭਾਵ ਇਹ ਆ ਕਿ ਉਹਦੀ ਬਾਣੀ ਪੜ੍ਹਨੀ ਆ ਔਰ ਪਰਮਾਤਮਾ ਇੱਕ ਆ। ਇਹ ਜਿਹੜੀ ਜੋਤ ਆ ਨਾ, ਜਿਹੜੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਗੁਰੂਆਂ ਤੱਕ ਇੱਕ ਜੋਤ ਹੀ ਆ। ਹੌਲੀ ਹੌਲੀ ਇਹ ਗੁਰੂ ਅਮਰਦਾਸ ਤੋਂ ਗੁਰੂ ਗੁਰੂ ਅੰਗਦ ਦੇਵ ਜੀ ਵਾਰੀ ਵਾਰੀ ਜਿਹੜੀ ਹੈ ਉਹਨਾਂ ਦੀ ਜਿਹੜੀ ਜੋਤ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਜਿਹੜੀ ਹੈ ਨਾ, ਉਹਨਾਂ ਨੇ ਕਿਹਾ ਵਾ ਕਿ ਮੇਰੀ ਆਤਮਾ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਤੇ ਮੇਰਾ ਸਰੂਪ ਜਿਹੜਾ ਵਾ ਉਹ ਪੰਥ ਦੇ ਵਿੱਚ ਆ। ਇਸ ਕਰਕੇ ਜਿਹੜੀ ਗੁਰੂ ਸਾਹਿਬਾਨਾਂ ਨੇ ਕਿਹਾ ਵਾ ਕਿ ਰਵ ਰਿਆ ਸਰਬੱਤ ਸੁਆਮੀ, ਹਰ ਜਗ੍ਹਾ ਉਹ ਪਰਮਾਤਮਾ ਜਿਹੜਾ ਵਿਆਪਕ ਆ। ਹਰ ਘਟ ਘਟ ਮੇ ਹਰ ਜੂ ਬਸੇ ਸੰਤਨ ਕਿਉ ਉਪਕਾਰ। ਔਰ ਗੁਣ ਗਾਵੇ ਨਾਨਕ ਅੰਤਰਜਾਮੀ। ਕਹਿੰਦੇ ਨੇ ਕਿ ਨਾਨਕ ਤੋਂ ਭਾਵ ਇਹ ਆ ਕਿ ਗੁਰੂ ਅਰਜਨ ਦੇਵ ਜੀ ਨੇ ਨਾ ਨਾਨਕ ਦੀ ਜਗ੍ਹਾ ਆਪਣਾ ਨਾਮ ਲਿਖੀ, ਬੇਸ਼ੱਕ ਗੁਰੂ ਅਰਜਨ ਦੇਵ ਜੀ ਨੇ, ਗੁਰੂ ਅਰਜਨ ਸਾਹਿਬ ਨੇ, ਪਰ ਨਾਨਕ ਦੇ ਨਾਮ ਹੇਠ ਲਿਖੀ ਗੁਰੂ ਨਾਨਕ ਸਾਹਿਬ ਦੇ। ਕਹਿੰਦੇ ਗੁਣ ਗਾਵੇ, ਕਹਿੰਦੇ ਹੇ ਪਰਮਾਤਮਾ ਤੇਰੇ ਅਸੀਂ ਗੁਣ ਗਾਉਂਦੇ ਹਾਂ ਹਮੇਸ਼ਾ ਸਦਾ। ਤੂੰ ਅੰਤਰਜਾਮੀ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਉਹ ਪਰਮਾਤਮਾ ਜਿਹੜਾ ਸਭ ਦੇ ਦਿਲਾਂ ਦੀਆਂ ਜਾਣਦਾ। ਸੋ ਇਹ ਜਿਹੜਾ ਸ਼ਬਦ ਆ, ਇਹਦੀਆਂ ਵਿਚਾਰਾਂ ਆਪਾਂ ਕੀਤੀਆਂ ਵਾ, ਇਹਨੂੰ ਇੱਕ ਵਾਰੀ ਆਪਾਂ ਫੇਰ ਪੜ੍ਹ ਲੈਂਦੇ ਹਾਂ। ਗਉੜੀ ਮਹੱਲਾ ਪੰਜਵਾਂ। ਜਿਸ ਸਿਮਰਤ ਦੂਖ ਸਭ ਜਾਈ, ਨਾਮ ਰਤਨ ਵਸੇ ਮਨ ਆਈ। ਜਿਸ ਸਿਮਰਤ ਦੂਖ ਸਭ ਜਾਈ, ਨਾਮ ਰਤਨ ਵਸੇ ਮਨ ਆਈ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਰਹਾਉ। ਇਕਸ ਬਿਨ ਨਾਹੀ ਦੂਜਾ ਕੋਈ, ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਈ। ਸਾਜਣ ਮੀਤ ਸਖਾ ਹਰੀਕ, ਹਰ ਹਰ ਅੱਖਰ ਮਨ ਮੈਂ ਲੇਖ। ਰਬ ਰਿਆ ਸਰਬੱਤ ਸੁਆਮੀ, ਗੁਣ ਗਾਵੇ ਨਾਨਕ ਅੰਤਰਜਾਮੀ। ਸੋ ਕਹਿਣ ਤੋਂ ਭਾਵ ਕਿ ਇੱਕ ਪਰਮਾਤਮਾ ਦੇ ਗੁਣ ਗਾਉਣੇ ਚਾਹੀਦੇ ਆ, ਤਾਂ ਹੀ ਜਿਹੜਾ ਵਾ। ਸੋ ਇੱਕਾ ਗੁਰ ਇੱਕਾ ਬਾਣੀ ਇੱਕੋ ਸ਼ਬਦ ਵਿਚਾਰ, ਕਿ ਜਿਹੜਾ ਇੱਕਾ ਬਾਣੀ ਇੱਕਾ ਗੁਰ ਇੱਕੋ ਸ਼ਬਦ ਵਿਚਾਰ, ਸੱਚਾ ਸੌਦਾ ਹੱਟ ਸੱਚ ਰਤਨੀ ਭਰੇ ਭੰਡਾਰ, ਗੁਰ ਕਿਰਪਾ ਤੇ ਪਾਈਅਨ ਜੇ ਦੇਵੇ ਦੇਵਨ ਹਾਰ, ਸੱਚਾ ਸੌਦਾ ਲਾਭ ਸਦਾ ਖਟਿਆ ਨਾਮ ਅਪਾਰ, ਵੇਖ ਵਿੱਚ ਅੰਮ੍ਰਿਤ ਪ੍ਰਗਟਿਆ ਕਰਮ ਪਿਆਵਨ ਹਾਰ, ਨਾਨਕ ਸੱਚ ਸਲਾਹੀਏ ਧਨ ਸਵਾਰਨ ਹਾਰ। ਸੋ ਕਹਿਣ ਤੋਂ ਭਾਵ ਇਹ ਆ ਕਿ ਇੱਕ ਪਰਮਾਤਮਾ ਦੇ ਆਪਾਂ ਲੜ ਲੱਗਣਾ ਵਾ, ਇੱਕ ਬਿਨ ਨਹੀਂ ਦੂਜਾ ਕੋਈ, ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ। ਆਓ ਗੁਰੂ ਪਿਆਰੋ, ਇੱਕ ਪਰਮਾਤਮਾ ਦੇ ਲੜ ਲੱਗੀਏ ਆਪਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ ਨੂੰ ਹਾਸਲ ਕਰਕੇ ਗੁਰਬਾਣੀ ਨੂੰ ਜਿਹੜਾ ਵਾ ਹੌਲੀ ਹੌਲੀ ਪੜ੍ਹੀਏ, ਵਿਚਾਰੀਏ, ਸਮਝੀਏ, ਸਿੱਖੀਏ, ਆਪਣੇ ਜੀਵਨ ਦੇ ਵਿੱਚ ਧਾਰਨ ਕਰੀਏ ਤੇ ਆਪਣੇ ਵਿੱਚ ਜਿਹੜੇ ਵਹਿਮ ਭਰਮ ਜਿਹੜੇ ਆ ਮਨ ਦੇ ਜਿਹੜੇ ਹਨੇਰੇ ਆ ਦੂਰ ਕਰੀਏ, ਪੰਜਾਂ ਵਿਕਾਰਾਂ ਤੋਂ ਜਿਹੜੀ ਆ ਮੁਕਤੀ ਜਿਹੜੀ ਆ ਹਾਸਲ ਕਰੀਏ। ਕਹਿਣ ਤੋਂ ਭਾਵ ਆ ਕਿ ਇਹ ਜਿਹੜੇ ਆ ਨਾ ਕਹਿ ਦਿੰਦੇ ਆ ਕਿ ਆਪਾਂ ਇਹਨਾਂ ਨੂੰ ਗੁਰਬਾਣੀ ਦੇ ਵਿੱਚ ਚਲੋ ਵਿਕਾਰ ਲਿਖਿਆ ਜਾਂ ਵਿਕਾਰ ਬੋਲਿਆ ਗਿਆ ਵਾ, ਇਹ ਵਿਕਾਰ ਤਾਂ ਹੀ ਬਣਦੇ ਆ ਜਦੋਂ ਇਹਨਾਂ ਦੀ ਦੁਰਵਰਤੋਂ ਕਰਦੇ ਆ ਆਪਾਂ। ਮੰਨ ਲਓ ਜਦੋਂ ਲੋਭ ਜਿਹੜਾ ਨਾ ਜਦੋਂ ਹੱਦ ਤੋਂ ਜ਼ਿਆਦਾ ਵੱਧ ਜਾਂਦਾ, ਫਿਰ ਲੋਭੀ ਮਨੁੱਖ ਜਿਹੜਾ ਵਾ ਉਹ ਆਪਣਾ ਪਰਾਇਆ ਨਹੀਂ ਵੇਂਹਦਾ, ਸਾਰਿਆਂ ਨੂੰ ਠੱਗੀ ਮਾਰਦਾ। ਹੰਕਾਰਿਆ ਮਨੁੱਖ ਜਿਹੜਾ ਬੰਦੇ ਨੂੰ ਬੰਦਾ ਨਹੀਂ ਸਮਝਦਾ, ਉਹ ਸਭ ਕੁਝ ਇਹ ਜਿਹੜਾ ਵਾ ਘਮੰਡੀ ਹੋ ਜਾਂਦਾ, ਕਿਸੇ ਨੂੰ ਮਤਲਬ ਨਹੀਂ ਦਿੰਦਾ। ਤੇ ਕਾਮੀ ਬੰਦਾ ਜਿਹੜਾ ਵਾ ਉਹ ਫਿਰ ਜਿਹੜਾ ਵਾ ਕਹਿ ਸਕਦੇ ਹਾਂ ਕਿ ਸਮਾਜ ਵਿੱਚ ਜਿਹੜੇ ਭੈੜੇ ਕੁਕਰਮ ਕਰਦਾ। ਇਸ ਕਰਕੇ ਕਿਹਾ ਭਾਈ ਗੁਰਦਾਸ ਜੀ ਨੇ ਕਿ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਤੇ ਗ੍ਰਹਿਸਤ ਧਰਮ ਨੂੰ ਜਿਹੜੀ ਆ ਉਹ ਪ੍ਰਵਾਨਗੀ ਦਿੱਤੀ ਗੁਰਮਤਿ ਨੇ ਕਿ ਗ੍ਰਹਿਸਤ ਜੀਵਨ ਜਿਹੜਾ ਆਪਣਾ ਜਿਹੜਾ ਵਾ ਉਹ ਕਰੋ ਆਪਣਾ, ਤੇ ਆਪਣੇ ਜਿਹੜਾ ਵਾ ਧਰਮ ਦੇ ਵਿੱਚ ਪੱਕੇ ਰਹਿ ਕੇ ਆਪਣੇ ਜਿਹੜਾ ਪਰਿਵਾਰ ਚਲਾਓ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਹਰ ਚੀਜ਼ ਦੀ ਇੱਕ ਹੱਦ ਹੁੰਦੀ ਆ, ਤੇ ਉਹ ਹਰ ਇਨਸਾਨ ਨੂੰ ਪਤਾ ਵਾ, ਸਮਝਦਾਰ ਹੈ ਹਰ ਇਨਸਾਨ, ਤੇ ਆਪਣੀ ਜਿਹੜੀ ਆ ਬੁੱਧੀ ਦੀ ਵਰਤੋਂ ਕਰਨੀ ਆ। ਗੁਰਬਾਣੀ ਦੀ ਜਿਹੜੀ ਆ ਸਾਨੂੰ ਬੱਕਰ ਜਿਹੜੀ ਬੁੱਧੀ ਸਾਨੂੰ ਜਿਹੜੀ ਆ ਗੁਰਬਾਣੀ ਤੋਂ ਮਿਲਣੀ ਆ। ਸਾਡੀ ਜਿਹੜੀ ਆ ਅਕਲ ਵਿੱਚ ਵਾਧਾ ਕਰਨਾ ਨਾ ਜਿਹੜਾ ਜਿਹੜੀ ਸੁਮੱਤ ਬਖਸ਼ਣੀ, ਇੱਕ ਹੁੰਦੀ ਮੱਤ, ਇੱਕ ਹੁੰਦੀ ਸੁਮੱਤ, ਚੰਗੀ ਮੱਤ, ਕੁਮੱਤ ਬੁਰੀ ਮੱਤ। ਜਿਹੜੀ ਸੁਮੱਤ ਬਖਸ਼ਣੀ ਉਹ ਸਾਨੂੰ ਗੁਰੂ ਨੇ ਬਖਸ਼ਣੀ ਆ। ਨੇਕ ਆਚਰਣ ਦਾ ਧਾਰਨੀ ਬਣਾਂਗੇ, ਸਮਾਜ ਸੇਵਾ ਕਰਾਂਗੇ, ਸਰਬੱਤ ਦਾ ਭਲਾ ਮੰਗਾਂਗੇ, ਔਰ ਇੱਕ ਗੁਰੂ ਦੇ ਲੜ ਲੱਗ ਕੇ ਵਹਿਮਾਂ ਭਰਮਾਂ ਤੋਂ ਬਚ ਕੇ, ਪਖੰਡੀ ਗੁਰੂਆਂ ਤੋਂ ਬਚ ਕੇ, ਜਿਹੜੇ ਪਖੰਡ ਜਿਹੜੇ ਫੈਲਾਉਂਦੇ ਸਮਾਜ ਦੇ ਵਿੱਚ, ਜਿਹੜੇ ਵਹਿਮਾਂ ਵਿੱਚ ਜਿਹੜੇ ਪਾਉਂਦੇ ਬੰਦੇ, ਉਹ ਉਹਨਾਂ ਨੂੰ ਕਿਹਾ ਗਿਆ। ਉਹ ਗੁਰੂ ਨਹੀਂ ਆਪਾਂ ਕਹਿ ਸਕਦੇ ਉਹਨਾਂ ਨੂੰ, ਉਹ ਪਖੰਡੀ ਹੁੰਦੇ ਲੋਕ। ਉਹ ਕਈ ਵਾਰੀ ਜਿਹੜੇ ਆ ਭਰਮ ਜਾਲ ਵਿੱਚ ਫਸਾ ਕੇ ਕਈਆਂ ਨੂੰ ਆਪਣਾ ਉਹਨਾਂ ਨੂੰ ਡਰ ਪਾ ਕੇ ਜਿਹੜਾ ਵਾ ਕਈ ਵਾਰੀ ਲੁੱਟਦੇ ਆ। ਤੇ ਆਪਾਂ ਇਹਨਾਂ ਦਾ ਸਾਰਿਆਂ ਨੂੰ ਜਿਹੜਾ ਛੱਡ ਕੇ ਤੇ ਇੱਕ ਪਰਮੇਸ਼ਰ ਦੇ ਲੜ ਲੱਗੀਏ, ਆਪਣੇ ਜੀਵਨ ਨੂੰ ਸੋਹਣਾ ਬਣਾਈਏ, ਕਿਉਂਕਿ ਜਿਹਨੇ ਸਾਨੂੰ ਪੈਦਾ ਕੀਤਾ ਨਾ, ਉਹਨੂੰ ਸਾਡਾ ਸਾਰਾ ਫਿਕਰ ਆ। ਆਪਾਂ ਨੂੰ ਉਹਨੇ ਹੱਥ ਪੈਰ ਦਿੱਤੇ, ਅੱਖਾਂ ਦਿੱਤੀਆਂ ਵਾ, ਸਰੀਰ ਦਿੱਤਾ ਕਿ ਇਹ ਬੰਦਿਆ ਕਰਮ ਕਰ, ਤੇ ਜਿਵੇਂ ਪਸ਼ੂ ਪੰਛੀ ਆਪਣਾ ਦਾਣਾ ਨਹੀਂ ਖਾਂਦੇ ਚੁੱਕ ਕੇ ਆਪੇ, ਇਸੇ ਤਰ੍ਹਾਂ ਹੀ ਆਪਾਂ ਵੀ ਜਿਹੜਾ ਆਪਣਾ ਜਿਹੜਾ ਜੀਵਨ ਬਸਰ ਕਰਨਾ ਵਾ, ਆਪਣੀ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਧ੍ਰਿਗ ਜਿਨ੍ਹਾਂ ਦਾ ਜੀਵ ਆ, ਜਿਨ੍ਹਾਂ ਵਡਾਣੀ ਆਸ, ਕਿਸੇ ਦੇ ਆਸਰੇ ਨਹੀਂ ਰਹਿਣਾ, ਆਪਣੀ ਜਿਹੜੀ ਆ ਆਪ ਮਦਦ ਕਰਨੀ। ਕਹਿਣ ਤੋਂ ਭਾਵ ਕਿ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਵਾ, ਇਸ ਕਰਕੇ ਕਿਸੇ ਵੱਲ ਨਹੀਂ ਵੇਖਣਾ, ਬਿਰਥੀ ਜਿਹੜੀ ਆ ਆਸ ਨਹੀਂ ਰੱਖਣੀ। ਮਨੁੱਖ ਕੀ ਟੇਕ ਬਿਰਥੀ ਸਭ ਜਾਣ, ਦੇਣੇ ਕੋ ਏਕੇ ਭਗਵਾਨ। ਸੋ ਇੰਨੀਆਂ ਕੁ ਜਿਹੜੀਆਂ ਵਿਚਾਰਾਂ ਆ ਅੱਜ ਆਪ ਜੀ ਨਾਲ ਸਾਂਝੀਆਂ ਕੀਤੀਆਂ। ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ, ਤਰੁੱਟੀਆਂ ਰਹਿ ਜਾਂਦੀਆਂ, ਔਰ ਜਿਹੜਾ ਅੱਖਰ ਵਾਧਾ ਘਾਟਾ ਕੋਈ ਸ਼ਬਦ ਬੋਲਿਆ ਗਿਆ ਉਹਦੀ ਖਿਮਾ ਕਰਨੀ, ਤੇ ਦਾਸ ਦੀਆਂ ਭੁੱਲਾਂ ਜਿਹੜੀਆਂ ਵਾ ਉਹ ਨਹੀਂ ਚਿਤਾਰਨੀਆਂ, ਨਜ਼ਰਅੰਦਾਜ਼ ਕਰ ਦੇਣੀਆਂ ਵਾ। ਤੇ ਜਿਹੜੇ ਵਿਚਾਰ ਆਪ ਜੀ ਨੂੰ ਚੰਗੇ ਲੱਗੇ ਆ ਉਹ ਆਪਣੇ ਹਿਰਦੇ ਵਿੱਚ ਵਸਾ ਕੇ ਜਿਹੜਾ ਗੁਰੂ ਦੇ ਸਮਝ ਕੇ ਉਹਨਾਂ ਨੂੰ ਜਿਹੜਾ ਵਾ ਲਾਹਾ ਲੈਣਾ ਵਾ, ਤੇ ਵੱਧ ਤੋਂ ਵੱਧ ਜਿਹੜਾ ਗੁਰਬਾਣੀ ਨਾਲ ਜੁੜ ਕੇ ਤੇ ਆਪਣੇ ਜੀਵਨ ਨੂੰ ਸਫਲ ਬਣਾਈਏ। ਚੰਗੇ ਰਸਤੇ ਤੁਰਾਂਗੇ ਤੇ ਸਾਡੀ ਜਿੱਤ ਹੋਊਗੀ। ਚੰਗਾ ਰਸਤਾ ਹੀ ਜਿਹੜਾ ਵਾ, ਜਿਹੜਾ ਇੱਕ ਬੁਰਾਈ ਦਾ ਰਸਤਾ ਹੁੰਦਾ, ਇੱਕ ਅੱਛਾਈ ਦਾ ਰਸਤਾ ਹੁੰਦਾ। ਇਹ ਹੁਣ ਮਨੁੱਖ ਨੇ ਡਿਸਾਈਡ ਕਰਨਾ ਕਿ ਉਹਨੇ ਕਿਹੜੇ ਰਸਤੇ ਤੁਰਨਾ। ਜੇਕਰ ਜਿਹੜਾ ਅੱਛਾਈ ਦਾ ਰਸਤਾ, ਚੰਗਿਆਈ ਦਾ ਰਸਤਾ ਵਾ ਨਾ, ਤੇ ਇਹਦੇ ਵਿੱਚ ਆਪਣੀ ਇੱਜ਼ਤ ਹੋਣੀ ਹੈ, ਸੋਭਾ ਮਿਲਣੀ, ਗੁਰੂ ਵੀ ਖੁਸ਼ ਹੈ। ਤੇ ਬੁਰਾਈ ਦੇ ਰਸਤੇ ਵਿੱਚ ਜਿਹੜੀ ਆ ਉਹ ਆਪਣੇ ਪੱਲੇ ਇੱਜ਼ਤ ਨਹੀਂ ਪੈਣੀ। ਪੈਸੇ ਭਾਵੇਂ ਕੋਈ ਚਾਰ ਕਮਾ ਲੇ, ਪਰ ਇਹ ਆ ਕਿ ਬੁਰੇ ਕੰਮਾਂ ਤੋਂ ਗੁਰੂ ਸਾਹਿਬ ਨੇ ਸਾਨੂੰ ਵਰਜਿਤ ਕੀਤਾ ਵਾ। ਇਸ ਕਰਕੇ ਕਹਿੰਦੇ ਨੇ, ਕਰਮੀ ਆਪੋ ਆਪਣੀ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਕਹਿਣ ਤੋਂ ਭਾਵ ਇਹ ਆ, ਸ਼ਲੋਕ ਆਉਂਦਾ ਵਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਇੱਥੇ ਹੀ ਆਪਾਂ ਕਥਾ ਦੀ ਸਮਾਪਤੀ ਕਰੀਏ ਔਰ ਗੁਰੂ ਵਾਲੇ ਬਣੀਏ, ਗੁਰਬਾਣੀ ਪੜ੍ਹੀਏ, ਔਰ ਜਦੋਂ ਗੁਰਬਾਣੀ ਪੜ੍ਹੀਏ ਤੇ ਨਾਲ ਨਾਲ ਅੰਮ੍ਰਿਤ ਵੀ ਜਿਹੜਾ ਵਾ ਗੁਰੂ ਸਾਹਿਬਾਨਾਂ ਦਾ ਜਿਹੜਾ ਖੰਡੇ ਬਾਟੇ ਦਾ ਪੌਲ ਛਕੀਏ ਔਰ ਆਪਣੇ ਜੀਵਨ ਨੂੰ ਸਫਲ ਕਰੀਏ। ਔਰ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਸਭ ਨੂੰ ਸੁਮੱਤ ਬਖਸ਼ੇ, ਦਾਸ ਉੱਪਰ ਵੀ ਮਿਹਰਾਂ ਭਰਿਆ ਹੱਥ ਰੱਖੇ, ਸਾਨੂੰ ਵਿਚਾਰਾਂ ਕਰਨ ਦੀ ਸੋਝੀ ਬਖਸ਼ੇ, ਕਿਉਂਕਿ ਅਸੀਂ ਆਪਣੀ ਤੁੱਛ ਬੁੱਧੀ ਦੇ ਨਾਲ ਵਿਚਾਰਾਂ ਜਿਹੜੀਆਂ ਵਾ ਗੁਰੂ ਸਾਹਿਬ ਦੀ ਜਿਹੜੀ ਏਡੀ ਵੱਡੀ ਗੁਰਬਾਣੀ ਆ, ਇੰਨਾ ਡੂੰਘਾ ਖਜ਼ਾਨਾ ਆ, ਇਹਨੂੰ ਜਿੰਨਾ ਵਿਚਾਰੀ ਜਾਓਗੇ ਵਿੱਚੋਂ ਵਿਚਾਰਾਂ ਨਿਕਲਦੀਆਂ ਆਉਣੀਆਂ। ਇਹ ਜਿੰਨਾ ਰਿੜਕੀ ਜਾਓਗੇ, ਜਿਵੇਂ ਦੁੱਧ ਜਾਂ ਮੱਖਣੀ ਨੂੰ ਉਹਦੇ ਵਿੱਚੋਂ ਨਿਕਲਦਾ ਹੀ ਆਉਂਦਾ। ਕਹਿਣ ਤੋਂ ਭਾਵ ਆ ਕਿ ਇਹਦੇ ਵਿੱਚੋਂ ਆਪਾਂ ਨੂੰ ਜਿਹੜਾ ਵਾ ਖਾਣ ਵਾਸਤੇ ਜਾਂ ਚੱਖਣ ਵਾਸਤੇ ਜਾਂ ਆਪਣੇ ਜੀਵਨ ਨੂੰ ਸਮਝਾਉਣ ਵਾਸਤੇ ਬੜਾ ਹੀ ਕੁਛ ਇਹ ਜਿਹੜਾ ਭੰਡਾਰਾ ਵਾ ਬਹੁਤ ਵੱਡਾ ਵਾ ਖਜ਼ਾਨਾ, ਇਹਦੀ ਆਪਾਂ ਵਰਤੋਂ ਕਰੀਏ। ਕਹਿੰਦੇ ਨੇ ਕਿ ਜਿਹੜਾ ਇਹ ਖਜ਼ਾਨਾ ਨਾ, ਇਹ ਖਤਮ ਨਹੀਂ ਹੁੰਦਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਇਹਨੂੰ ਆਪਾਂ ਜਿੰਨਾ ਸ਼ਬਦ ਗੁਰੂ ਨੂੰ ਜਿੰਨੇ ਇਹਨੂੰ ਵਿਚਾਰਾਂਗੇ, ਜਿੰਨਾ ਖਰਚਾਂਗੇ, ਜਿੰਨਾ ਓਨਾ ਇਹ ਘਟਣਾ ਨਹੀਂ, ਵਧਣਾ ਵਾ। ਸੋ ਇੱਥੇ ਹੀ ਆਪਾਂ ਵਿਸ਼ਰਾਮ ਲਾਈਏ, ਵਿਰਾਮ ਲਾਈਏ ਔਰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।